ਰਣ ਖੇਤ 'ਚ ਗੁਰਾਂ ਜੋ ਬੀਜ ਬੀਜੇ, ਉਹਨਾਂ ਬੀਜਾਂ ਨੇ ਵੀਰਾਂ ਨੂੰ ਜਨਮ ਦਿੱਤਾ ਹੈ।
ਬਹੁਤ ਖੂਬ, ਬਹੁਤ ਖੂਬ।
ਅੰਮ੍ਰਿਤ ਬਖਸ਼ ਕੇ ਖੰਡੇ ਦੀ ਧਾਰ ਵਾਲਾ ਸਿਰ ਲੱਥ ਸਰੀਰਾਂ ਨੂੰ ਜਨਮ ਦਿੱਤਾ ਹੈ। ਉਹ ਜਿਹੜੇ ਸਿੱਧੇ ਹੀ ਛਾਤੀ 'ਚ ਵੱਜਦੇ ਨੇ, ਤਿੱਖੇ ਨੇਜੇ ਤੇ ਤੀਰਾਂ ਨੂੰ ਜਨਮ ਦਿੱਤਾ। ਉਹ ਜਿਹੜੇ ਦੁੱਖ ਨੂੰ ਦਾਰੂ ਨੇ ਸਮਝ ਲੈਂਦੇ, ਇਹੋ ਜਿਹੇ ਵੀਰਾਂ ਨੂੰ ਜਨਮ ਦਿੱਤਾ।
ਬਹੁਤ ਖੂਬ ਜੀ, ਬਹੁਤ, ਕਿਆ ਬਾਤ ਹੈ, ਕਿਆ ਬਾਤ ਹੈ।
ਔਰੰਗਜ਼ੇਬ ਨੇ ਉਦੋਂ ਸੀ ਹੁਕਮ ਕੀਤਾ, ਥਾਂ ਥਾਂ ਤੇ ਇਹੋ ਪ੍ਰਚਾਰ ਹੋਵੇ। ਦਰਬਾਰੀ ਬਖਸ਼ਾਂ ਮੈਂ ਜਿਸ ਮਨੁੱਖ ਤਾਈਂ, ਪੱਗ ਬੰਨ੍ਹਣ ਦਾ ਉਹੀ ਹੱਕਦਾਰ ਹੋਵੇ।
ਬਹੁਤ ਖੂਬ।
ਓਏ ਨਾ ਕੋਈ ਚੜ੍ਹੇ ਘੋੜੇ, ਨਾ ਖੜਕਾਏ ਧੌਂਸੇ, ਕਿਸੇ ਹੱਥ ਨਾ ਕੋਈ ਹਥਿਆਰ ਹੋਵੇ। ਘਰ ਘਾਟ ਹੀ ਉਹਦਾ ਉਜਾੜ ਦੇਵੋ, ਜਿਹੜਾ ਮੰਨਣ ਤੋਂ ਕਰਦਾ ਇਨਕਾਰ ਹੋਵੇ।
ਵਾਹ, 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 ਬਹੁਤ ਖੂਬ, ਬਹੁਤ ਖੂਬ।
ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੇ,
ਹਾਂਜੀ,
ਧੰਨ ਸ੍ਰੀ ਗੁਰੂ ਦਸ਼ਮੇਸ਼ ਜੀ ਮਹਾਰਾਜ ਜੀ ਨੇ ਉਹਦਾ ਚੈਲੰਜ ਕਬੂਲ ਕੀਤਾ। ਕੀ ਕਹਿੰਦੇ ਨੇ ਦੇਖੋ।
ਹਾਂਜੀ।
ਦਸ਼ਮੇਸ਼ ਪਿਤਾ ਨੇ ਚੈਲੰਜ ਕਬੂਲ ਕੀਤਾ, ਉਹ ਤਾਂ ਘੋੜੇ ਤੇ ਫੌਜਾਂ ਰਖਾਉਣ ਲੱਗੇ। ਓਏ ਮੁਖ ਤੇ ਹਰ ਤੇ ਚਿੱਤ ਮੇਂ ਜੁੱਧ ਵਾਲੇ ਰਣਜੀਤ ਨਗਾਰੇ ਦੇ ਚੋਟਾਂ ਲਗਾਉਣ ਲੱਗੇ। ਕਲਗੀਧਰ ਦੇ ਹੁਕਮ ਨੂੰ ਮੰਨ ਕੇ ਤੇ ਸਿੰਘ ਦੂਹਰੇ ਦਸਤਾਰੇ ਸਜਾਉਣ ਲੱਗੇ। ਉਹ ਲੋਕੀ ਰੰਗ ਦੀਆਂ ਹੋਲੀਆਂ ਖੇਡਦੇ ਨੇ, ਉਹ ਤਾਂ ਖੂਨ ਦੇ ਹੋਲੇ ਖਿਡਾਉਣ ਲੱਗੇ।
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਖੂਬ ਜੀ, ਬਹੁਤ ਖੂਬ।
1699 ਵਿਸਾਖੀ ਦਸ਼ਮੇਸ਼ ਜੀ ਨੇ ਪ੍ਰਗਟ ਕੀਤਾ ਨਿਆਰਾ ਆ ਖਾਲਸਾ ਸੀ।
ਬਹੁਤ ਖੂਬ।
ਓਏ ਸਾਬਤ ਸੂਰਤ ਦਸਤਾਰ ਸੀ, ਸਿਰ ਉੱਤੇ ਲੱਗਦਾ ਬੜਾ ਪਿਆਰਾ ਆ ਖਾਲਸਾ ਸੀ। ਓਏ ਖਾਸ ਰੂਪ ਅੰਦਰ ਕਲਗੀਧਰ ਜੀ ਦਾ ਬਣਿਆ ਅੱਖ ਦਾ ਤਾਰਾ ਆ ਖਾਲਸਾ ਸੀ। ਓਏ ਬਰਫ਼ ਵਾਂਗ ਠੰਡਾ ਨਾਲ ਸੱਜਣਾਂ ਦੇ ਦੁਸ਼ਮਣ ਲਈ ਅੰਗਿਆਰਾ ਆ ਖਾਲਸਾ ਸੀ।
ਬਹੁਤ ਖੂਬ ਜੀ, ਬਹੁਤ ਖੂਬ।
ਖਾਲਸਾ ਪੰਥ ਨੇ ਆਪਣੇ ਜਨਮ ਤੋਂ ਹੀ ਮੱਥਾ ਲਾਇਆ ਸੀ ਨਾਲ ਮੁਸੀਬਤਾਂ ਦੇ। ਓਏ ਇਹ ਤਾਂ ਕਦੇ ਵੀ ਥਿੜਕਿਆ ਡੋਲਿਆ ਨਾ, ਲੱਖਾਂ ਆਏ ਭੁਚਾਲ ਮੁਸੀਬਤਾਂ ਦੇ।
ਕਿਆ ਬਾਤ ਹੈ।
ਓਏ ਜਿਹੜੀ ਆਏ ਤੇ ਸਮੇਂ ਨਾਲ ਚਲੀ ਜਾਏ, ਕੱਢੇ ਦਿਲੋਂ ਖਿਆਲ ਮੁਸੀਬਤਾਂ ਦੇ। ਉਹ ਸੁਣ ਸੁਣ ਕੇ ਚੜ੍ਹਦਾ ਏ ਰੋਹ ਇਸ ਨੂੰ, ਵੱਜਣ ਜਦੋਂ ਘੜਿਆਲ ਮੁਸੀਬਤਾਂ ਦੇ।
ਬਹੁਤ ਖੂਬ ਜੀ, ਬਹੁਤ ਖੂਬ।
ਇਸ ਧਰਮ 'ਚ ਦਾਖਲਾ ਓਏ ਮਿਲੇ ਉਸ ਨੂੰ ਸੀਸ ਤਲੀ ਤੇ ਰੱਖ ਕੇ ਆਏ ਜਿਹੜਾ। ਓਏ ਸਾਹਮਣੇ ਮੌਤ ਮਰਜਾਣੀ ਨੂੰ ਤੱਕ ਕੇ ਤੇ ਖਿੜੇ ਮੱਥੇ ਗਲਵੱਕੜੀ ਪਾਏ ਜਿਹੜਾ। ਸਿੱਖ ਇਤਿਹਾਸ ਦਾ ਕੋਈ ਵੀ ਨਹੀਂ ਪੰਨਾ ਇਸ ਗੱਲ ਤੇ ਮੋਹਰ ਨਾ ਲਾਏ ਜਿਹੜਾ।
ਵਾਹ, ਵਾਹ, ਵਾਹ।
ਓਏ ਜਿਵੇਂ ਜਿਵੇਂ ਇਸ ਦੀ ਪਏ ਵਾਢੀ, ਵਧਦਾ ਫੁੱਲਦਾ ਉਵੇਂ ਹੀ ਜਾਏ ਜਿਹੜਾ। ਓਏ ਚਾਲਾਂ ਸ਼ੁਰੂ ਤੋਂ ਚੱਲੀਆਂ ਜ਼ਾਲਮਾਂ ਨੇ। ਚਾਲਾਂ ਦੇਖੋ ਕਿੰਨੀ ਵਾਰੀ ਹਰਮੰਦਰ ਸਾਹਿਬ ਤੇ ਕਿੰਨੇ ਅਟੈਕ ਹੋਏ ਨੇ।
ਬਿਲਕੁਲ ਜੀ, ਬਿਲਕੁਲ।
ਅਬਦਾਲੀ ਸ਼ਾਹ ਆ ਗਿਆ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਹਾਂਜੀ। ਓਏ ਚਾਲਾਂ ਸ਼ੁਰੂ ਤੋਂ ਚੱਲੀਆਂ ਜ਼ਾਲਮਾਂ ਨੇ, ਖਾਲਸਾ ਪੰਥ ਹੋ ਜਾਏ ਤਬਾਹ ਇੱਥੇ। ਓਏ ਸੂਰਬੀਰਾਂ ਸ਼ਹਾਦਤ ਦੇ ਜਾਮ ਪੀਤੇ, ਸਾਡਾ ਸਾਰਾ ਇਤਿਹਾਸ ਗਵਾਹ ਇੱਥੇ।
ਵਾਹ, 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 ਬਹੁਤ ਖੂਬ।
ਹਰ ਇੱਕ ਦੀ ਅੱਖ 'ਚ ਰੜਕਦੇ ਰਹੇ, ਕਿਸੇ ਕੀਤਾ ਨਾ ਸਾਡਾ ਵਸਾਹ ਇੱਥੇ। ਓਏ ਸਿੱਖੀ ਭੇਖ ਕਈ ਬਹਿਰੂਪੀਆਂ ਨੇ, ਕੀਤਾ ਕੌਮ ਨੂੰ ਸਦਾ ਗੁੰਮਰਾਹ ਇੱਥੇ।
ਬਹੁਤ ਖੂਬ ਜੀ, ਬਹੁਤ।
ਅੱਜ ਵੀ ਹੈਗੇ ਨੇ।
ਹੈਗੇ ਆ।
ਹਾਂਜੀ।
ਖਾਲਸਾ ਪੰਥ ਦੀ ਸ਼ਕਤੀ ਜੇ ਵੇਖਣੀ ਏ, ਓਏ ਸਿੰਘ ਚਰਖੜੀਆਂ ਉੱਤੇ ਚੜ੍ਹੇ ਵੇਖੋ। ਓਏ ਬੰਦਾ ਬਹਾਦਰ ਤੇ ਉਸਦੇ ਸਾਥੀਆਂ ਨੂੰ ਲਾੜੀ ਮੌਤ ਪਰਨਾਉਣ ਲਈ ਖੜ੍ਹੇ ਵੇਖੋ।
ਬਹੁਤ ਖੂਬ।
ਓਏ ਬੰਦ ਬੰਦ ਭਾਵੇਂ ਕੱਟੇ ਜਾ ਰਹੇ ਨੇ, ਮੁਖੋਂ ਸ਼ਬਦ ਗੁਰਬਾਣੀ ਦੇ ਪੜ੍ਹੇ ਵੇਖੋ। ਓਏ ਲਿਖੀਆਂ ਗੁਰੂ ਗ੍ਰੰਥ ਦੀਆਂ ਜਿਨ੍ਹਾਂ ਬੀੜਾਂ, ਉਹ ਸੀਸ ਤਲੀ ਤੇ ਰੱਖ ਕੇ ਲੜੇ ਵੇਖੋ।
ਵਾਹ, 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 ਬਹੁਤ ਖੂਬ ਜੀ।
ਅੱਗੇ ਲਿਖਿਆ ਜੀ ਵੀ ਗਲ ਮਾਵਾਂ ਦੇ ਹਾਰ ਜੇ ਤੱਕਦੇ ਹੋ, ਓਏ ਗਲ ਮਾਵਾਂ ਦੇ ਹਾਰ ਜੋ ਤੱਕਦੇ ਹੋ, ਮੋਤੀ ਲਾਲਾਂ ਦੇ ਸਿਰਾਂ ਤੇ ਜੁੜੇ ਵੇਖੋ। ਓਏ ਪੁੱਠੇ ਲੜਕਦੇ ਜੰਡਾਂ ਦੇ ਨਾਲ ਤੱਕੋ ਜਾਂ ਫਿਰ ਭੱਠੀਆਂ ਦੇ ਵਿੱਚ ਖੜ੍ਹੇ ਵੇਖੋ।
ਬਹੁਤ ਖੂਬ ਜੀ।
ਭੁੱਖੇ ਸਿੰਘਾਂ ਨੂੰ ਲੰਗਰ ਛਕਾਉਣ ਵਾਲੇ ਚੱਲਦੇ ਇੰਜਣਾਂ ਦੇ ਅੱਗੇ ਖੜ੍ਹੇ ਵੇਖੋ। ਵਾਰ ਆਪਣਾ ਆਪ ਜੋ ਇਸ ਉੱਤੋਂ ਸਿੱਖੀ ਸਿਦਕ ਨਿਭਾਉਂਦੇ ਉਹ ਲੜੇ ਵੇਖੋ।
ਵਾਹ, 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 ਬਹੁਤ ਖੂਬ।
ਅਖੀਰਲਾ ਸ਼ਬਦ ਹੈ ਜੀ। ਗੁਰੂ ਚਰਨਾਂ 'ਚ ਜਾ ਕੇ ਅਰਦਾਸ ਕਰੀਏ, ਓਏ ਖਾਲਸਾ ਪੰਥ ਵਾਲੀ ਚੜ੍ਹਦੀ ਕਲਾ ਹੋਵੇ।
ਵਾਹ, ਵਾਹ।
ਫੁੱਟ ਚੰਦਰੀ ਸਾਨੂੰ ਜੋ ਚੰਬੜੀ ਏ, ਗੁਰੂ ਕਰੇ ਇਹ ਦੂਰ ਬਲਾ ਹੋਵੇ। ਅੰਮ੍ਰਿਤ ਛਕ ਕੇ ਸਜੀਏ ਹੁਣ ਸਿੰਘ ਸੂਰੇ, ਸਾਡੇ ਦਿਲਾਂ 'ਚ ਪੈਦਾ ਵਲਵਲਾ ਹੋਵੇ। ਓਏ 317 ਸਾਲਾ ਇਸ ਸਾਜਨਾ ਦਿਵਸ ਉੱਪਰ ਖੁਸ਼ੀਆਂ ਖੇੜਾ ਸਰਬੱਤ ਦਾ ਭਲਾ ਹੋਵੇ।
ਵਾਹ, ਵਾਹ, ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।